ਸਤਿ ਸ਼੍ਰੀ ਅਕਾਲ, Hot News India ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕੇਦਾਰਨਾਥ ਜਾਣ ਵਾਲੇ ਸ਼ਰਧਾਲੂਆਂ ਲਈ ਇੱਕ ਵੱਡੀ ਖਬਰ ਹੈ। ਜਿਹੜੇ ਸ਼ਰਧਾਲੂ 6 ਮਹੀਨਿਆਂ ਤੋਂ ਇੰਤਜ਼ਾਰ ਕਰ ਰਹੇ ਨੇ ਕੇਦਾਰਨਾਥ ਧਾਮ ਜਾਣ ਦਾ, ਤੇ ਉਹਨਾਂ ਨੂੰ ਦੱਸ ਦਈਏ ਅੱਜ ਅਕਸ਼ੇ ਤ੍ਰਿਤੀਆ ਦੇ ਪਾਵਨ ਅਵਸਰ ਤੇ ਕੇਦਾਰਨਾਥ ਧਾਮ ਅਤੇ ਯਮੁਨੋਤਰੀ ਦੇ ਦਰਵਾਜ਼ੇ ਕਪਾਟ ਯਾਨੀ ਕਿ ਖੁੱਲ ਚੁੱਕੇ ਨੇ। ਅੱਜ ਸਵੇਰੇ 7 ਵਜੇ ਕੇਦਾਰਨਾਥ ਅਤੇ ਯਮੁਨੋਤਰੀ ਦੇ ਕਪਾਟ ਸ਼ਰਧਾਲੂਆਂ ਲਈ ਖੁੱਲ ਚੁੱਕੇ ਨੇ। ਭਾਰੀ ਮਾਤਰਾ ਦੇ ਵਿੱਚ ਉੱਥੇ ਸੰਗਤਾਂ ਪਹੁੰਚੀਆਂ ਨੇ ਦਰਸ਼ਨ ਕਰਨ ਦੇ ਲਈ। ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਉੱਥੇ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲਿਆ, ਕਿਉਂਕਿ 6 ਮਹੀਨਿਆਂ ਤੋਂ ਇੰਤਜ਼ਾਰ ਕਰ ਰਹੀਆਂ ਸੀ ਸੰਗਤਾਂ ਕੇਦਾਰਨਾਥ ਧਾਮ ਜਾਣ ਲਈ ਅਤੇ ਉੱਥੇ ਹੀ ਬੰਮ ਬੰਮ ਭੋਲੇ ਦੇ ਜੈਕਾਰੇ ਵੀ ਲਗਾਏ ਗਏ ਨੇ। ਤੇ ਉੱਥੇ ਹੀ ਤੁਹਾਨੂੰ ਦਿਖਾ ਰਹੇ ਹਾਂ ਵੀਡੀਓ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹੈਲੀਕਾਪਟਰ ਦੇ ਨਾਲ ਸੰਗਤਾਂ ਤੇ ਫੁੱਲਾਂ ਦੀ ਵਰਖਾ ਵੀ ਕੀਤੀ ਗਈ ਹੈ। ਤੁਹਾਨੂੰ ਨਾਲ ਇਹ ਵੀ ਦੱਸ ਦਈਏ ਕਿ ਕੇਦਾਰਨਾਥ ਧਾਮ ਦੇ ਦਰਵਾਜ਼ੇ ਖੁੱਲਣ ਤੋਂ ਬਾਅਦ, ਯਾਨੀ ਕਿ ਕਪਾਟ ਖੁੱਲਣ ਤੋਂ ਬਾਅਦ, ਚਾਰ ਧਾਮ ਦੀ ਯਾਤਰਾ ਵੀ ਅੱਜ ਤੋਂ ਸ਼ੁਰੂ ਹੋ ਚੁੱਕੀ ਹੈ। ਜਿਹੜੀਆਂ ਸੰਗਤਾਂ 6 ਮਹੀਨਿਆਂ ਤੋਂ ਇੰਤਜ਼ਾਰ ਕਰ ਰਹੀਆਂ ਸੀ ਕਪਾਟ ਖੁੱਲਣ ਦੇ ਅਤੇ ਚਾਰ ਧਾਮ ਦੀ ਯਾਤਰਾ ਕਰਨ ਦੇ, ਉਹ ਅੱਜ ਤੋਂ ਚਾਰ ਧਾਮ ਦੀ ਯਾਤਰਾ ਸ਼ੁਰੂ ਹੋ ਚੁੱਕੀ ਹੈ। ਨਾਲ ਹੀ ਉੱਥੇ ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਅੱਜ ਕੇਦਾਰਨਾਥ ਧਾਮ ਦੇ ਵਿੱਚ ਮੁੱਖ ਮੰਤਰੀ ਪੁਸ਼ਕਰ ਧਾਮੀ ਨੇ ਮੱਥਾ ਟੇਕਿਆ, ਆਪਣੀ ਪਤਨੀ ਦੇ ਨਾਲ ਨਤਮਸਤਕ ਹੋਏ ਨੇ ਅਤੇ ਉੱਥੇ ਹੀ ਨਾਲ ਅਹਾਤਿਆਂ ਦੇ ਵਿੱਚ ਡਮਰੂ ਵਜਾ ਕੇ ਭਗਤ ਨੱਚਦੇ ਹੋਏ ਨਜ਼ਰ ਆਏ ਨੇ ਅਤੇ ਬੰਮ ਬੰਮ ਭੋਲੇ ਦੇ ਜੈਕਾਰੇ ਵੀ ਲੱਗੇ ਨੇ। ਜੀ ਹਾਂ, ਅੱਜ ਅਕਸ਼ੇ ਤ੍ਰਿਤੀਆ ਹੈ। ਅਕਸ਼ੇ ਤ੍ਰਿਤੀਆ ਦੇ ਪਾਵਨ ਅਵਸਰ ਤੇ ਕੇਦਾਰਨਾਥ ਦੇ ਕਪਾਟ ਖੁੱਲੇ ਨੇ। ਸਵੇਰੇ 7 ਵਜੇ ਕਪਾਟ ਖੁੱਲੇ ਨੇ ਅਤੇ ਉੱਥੇ ਹੀ ਉੱਤਰ ਕਾਸ਼ੀ ਯਮੁਨੋਤਰੀ ਦੇ ਵਿੱਚ ਵੀ 7 ਵਜੇ ਸਵੇਰੇ ਅੱਜ ਕਪਾਟ ਖੁੱਲ ਗਏ ਤੇ ਉੱਥੇ ਹੀ ਉਸ ਮੰਦਿਰ ਦੇ ਵਿੱਚ ਵੀ ਜੈ ਮਾਂ ਯਮੁਨਾ ਦੇ ਜੈਕਾਰੇ ਲੱਗ ਰਹੇ ਨੇ ਤੇ ਉੱਥੇ ਹੀ ਬਦਰੀਨਾਥ ਦੇ ਕਪਾਟ ਵੀ 12 ਮਈ ਨੂੰ ਖੁੱਲ ਜਾਣਗੇ। 12 ਮਈ ਨੂੰ 12 ਵਜੇ ਕਪਾਟ ਖੁੱਲਣਗੇ ਅਤੇ ਯਾਤਰੀ ਜਿਹੜੇ ਨੇ, ਸੰਗਤਾਂ ਜਿਹੜੀਆਂ ਨੇ, ਉਹ ਬਦਰੀਨਾਥ ਜਾਣ ਲਈ ਵੀ ਉਤਸ਼ਾਹਿਤ ਨੇ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਚਾਰ ਧਾਮ ਦੀ ਯਾਤਰਾ ਜਿਹੜੀ ਹੈ ਉਹ ਵੀ ਆਰੰਭ ਹੋ ਚੁੱਕੀ ਹੈ। ਹੈਲੀਕਾਪਟਰ ਦੇ ਨਾਲ ਸੰਗਤਾਂ ਤੇ ਫੁੱਲਾਂ ਦੀ ਵਰਖਾ ਕੀਤੀ ਗਈ ਹੈ। ਕੇਦਾਰਨਾਥ ਧਾਮ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਸੰਗਤਾਂ ਦੀ ਕਿੰਨੀ ਭੀੜ ਉੱਥੇ ਪਹੁੰਚੀ ਹੋਈ ਹੈ, ਜਿਹੜੇ 6 ਮਹੀਨਿਆਂ ਤੋਂ ਇੰਤਜ਼ਾਰ ਕਰ ਰਹੇ ਸੀ ਕੇਦਾਰਨਾਥ ਧਾਮ ਜਾਣ ਲਈ, ਬਦਰੀਨਾਥ ਜਾਣ ਲਈ ਅਤੇ ਚਾਰ ਧਾਮ ਦੀ ਯਾਤਰਾ ਕਰਨ ਦੇ ਲਈ ਸ਼ਰਧਾਲੂਆਂ ਦਾ ਇਕੱਠ ਦੇਖਣ ਨੂੰ ਮਿਲ ਰਿਹਾ। ਅੱਜ ਸਵੇਰੇ 7 ਵਜੇ ਹੀ ਕਪਾਟ ਖੁੱਲੇ ਨੇ। ਸੰਗਤਾਂ ਜਿਹੜੀਆਂ ਨੇ ਉਹ ਪਹਿਲਾਂ ਤੋਂ ਹੀ ਮੰਦਿਰ ਦੇ ਬਾਹਰ ਖੜੀਆਂ ਨਜ਼ਰ ਆਈਆਂ ਤੇ ਜਿਵੇਂ ਹੀ ਕਪਾਟ ਖੁੱਲੇ ਨੇ ਤੇ ਸੰਗਤਾਂ ਜਿਹੜੀਆਂ ਨੇ ਉਹ ਦਰਸ਼ਨ ਲਈ ਅੰਦਰ ਜਾਂਦੀਆਂ ਨੇ। ਉੱਥੇ ਹੀ ਮੁੱਖ ਮੰਤਰੀ ਪੁਸ਼ਕਰ ਧਾਮੀ ਨੇ ਸੰਗਤਾਂ ਨੂੰ ਵਧਾਈ ਦਿੰਦਿਆਂ ਇਹ ਵੀ ਕਿਹਾ ਹੈ ਕਿ ਸਨਾਤਨੀਆਂ ਲਈ ਪਾਵਨ ਅਵਸਰ ਹੈ, ਜਿਸ ਦੀ ਉਡੀਕ 6 ਮਹੀਨਿਆਂ ਤੋਂ ਰਹਿੰਦੀ ਹੈ ਕਿ ਆਖਰਕਾਰ ਕਦੋਂ ਚਾਰ ਧਾਮ ਦੀ ਯਾਤਰਾ ਸ਼ੁਰੂ ਹੋਵੇਗੀ ਅਤੇ ਸੰਗਤਾਂ ਚਾਰ ਧਾਮ ਦੀ ਯਾਤਰਾ ਦੇ ਦਰਸ਼ਨ ਕਰ ਸਕਣਗੀਆਂ। ਤੇ ਉੱਥੇ ਹੀ ਅੱਜ ਜਿਵੇਂ ਹੀ ਚਾਰ ਧਾਮ ਦੀ ਯਾਤਰਾ ਦੀ ਆਰੰਭਤਾ ਹੋਈ ਹੈ, ਸੰਗਤਾਂ ਦਾ ਭਾਰੀ ਇਕੱਠ ਕੇਦਾਰਨਾਥ ਅਤੇ ਯਮੁਨੋਤਰੀ ਦੇ ਵਿੱਚ ਵੇਖਣ ਨੂੰ ਮਿਲਿਆ। ਤਾਂ ਤੁਹਾਨੂੰ ਦਿਖਾਉਂਦੇ ਹਾਂ ਵੀਡੀਓ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਕੇਦਾਰਨਾਥ ਧਾਮ ਕਿਵੇਂ ਪਹੁੰਚੀਆਂ ਨੇ।